ਮੈਨੀਫੈਸਟੋ ਜਿੰਨੀਆਂ ਪਾਰਟੀਆਂ ਦੇ ਪਿਛਲੇ ਜਿੰਨੇ ਸਾਲਾਂ ਦੇ ਵਿੱਚ ਜਿੰਨੀਆਂ ਵੋਟਾਂ ਪਈਆਂ ਨੇ, ਐਨਵਾਇਰਮੈਂਟ ਦਾ ਮੁੱਦਾ ਸੀਗਾ ਕਿ ਨਹੀਂ ਸੀਗਾ? ਪਹਿਲਾ ਸਵਾਲ। ਮੇਰਾ ਸਵਾਲ ਇਹ ਹੈ ਸਾਨੂੰ ਸਾਰਿਆਂ ਨੂੰ, ਜਿਹੜੇ ਲੋਕ ਤੁਹਾਡੇ ਚੁਣੇ ਹੋਏ ਸਾਡੇ ਵਰਗੇ ਲੋਕ ਨੇ, ਵਿਧਾਨ ਸਭਾ 'ਚ ਬੈਠੇ ਨੇ, ਉਹਨਾਂ ਨੂੰ ਹਲੂਣ ਕੇ ਇਹ ਕਿਉਂ ਦੱਸਣਾ ਪੈਂਦਾ ਹੈ ਕਿ ਸਾਨੂੰ ਸਾਫ਼ ਪਾਣੀ ਚਾਹੀਦਾ? ਇੱਕ ਇੱਕੀ ਸਾਲਾਂ ਦਾ ਬੱਚਾ ਜਿਹੜਾ ਸਟੂਡੈਂਟ ਯੂਨੀਅਨ ਦਾ ਪ੍ਰਧਾਨ ਹੈ ਕਿਸੇ ਯੂਨੀਵਰਸਿਟੀ ਦੇ ਵਿੱਚ, ਕੈਨੇਡਾ ਦੇ ਵਿੱਚ, ਉਹ ਮਿਨਿਸਟਰਸ ਨਾਲ ਬਹਿ ਕੇ ਗੱਲਾਂ ਕਰਦੇ ਨੇ ਮੁੱਦਿਆਂ ਤੇ। ਤੇ ਜੇ ਮੈਂ ਉਸ ਬੰਦੇ ਨੂੰ ਲਾਉਣਾ ਜਿਹਨੇ ਮੈਨੂੰ ਵੋਟਾਂ ਦੇ ਵਿੱਚ ਇਲੈਕਸ਼ਨ ਫੰਡ ਦਿੱਤਾ ਸੀ, ਤਾਂ ਫਿਰ ਤਾਂ ਰੱਬ ਹੀ ਰਾਖਾ ਹੈ। ਪਰ ਸੱਚ ਜਾਣਿਓ, ਇਹ ਹੋ ਰਿਹਾ।
ਕਿ Punjab ਪੋਲੂਸ਼ਨ ਕੰਟਰੋਲ ਬੋਰਡ ਦੇ ਵਿੱਚ ਇੱਕ ਪ੍ਰਤੀਨਿਧ ਕਿਸਾਨਾਂ ਦਾ ਹੋਣਾ ਚਾਹੀਦਾ ਹੈ। ਪਤਾ ਨਹੀਂ ਉੱਥੇ ਜਿਹੜੇ ਬੋਰਡ ਬਣਦੇ ਆ, ਇੱਥੇ ਮੈਨੀਟੋਬਾ ਦੀ ਗੱਲ ਕਰਦੇ ਆ, ਉਹਦੇ 'ਚ ਕਿਸਾਨਾਂ ਦੇ ਪ੍ਰਤੀਨਿਧ ਹੁੰਦੇ ਆ? Dhart Suhaavi ਦੇ ਨਵੇਂ ਐਪੀਸੋਡ ਤੁਹਾਡਾ ਬਹੁਤ-ਬਹੁਤ ਸਵਾਗਤ। ਅੱਜ ਅਸੀਂ ਇੱਕ ਬਹੁਤ ਹੀ ਗੰਭੀਰ ਮੁੱਦੇ ਤੇ ਗੱਲ ਕਰ ਰਹੇ ਹਾਂ। ਸੋ ਤੁਹਾਡੇ ਚੋਂ ਬਹੁਤਿਆਂ ਨੇ ਪਿਛਲੇ ਦਿਨੀ ਬੁੱਢੇ ਨਾਲੇ ਬਾਰੇ ਖਬਰ ਸੁਣੀ ਹੋਣੀ ਹੈ। ਸੋ ਕੱਲੀ ਬੁੱਢੇ ਨਾਲੇ ਦੀ ਗੱਲ ਨਹੀਂ ਹੈਗੀ ਨਾ, ਬਲਕਿ ਪੰਜਾਬ ਦੇ ਬਹੁਤੇ ਜਿਹੜੇ ਦਰਿਆ ਨੇ ਉਹਨਾਂ ਦੇ ਵਿੱਚ ਪ੍ਰਦੂਸ਼ਣ ਬਹੁਤ ਵੱਧ ਚੁੱਕਿਆ ਹੈ ਤੇ ਇਸ ਕਦਰ ਵੱਧ ਚੁੱਕਿਆ ਹੈ ਕਿ ਜਿਹੜੇ ਲੋਕ ਪੀਣ ਵਾਲੇ ਪਾਣੀ ਲਈ ਡਿਪੈਂਡੈਂਟ ਨੇ ਇਹਨਾਂ ਦਰਿਆਵਾਂ ਤੇ, ਉਹਨਾਂ ਲਈ ਵੀ ਇਹ ਖਤਰਾ ਬਣ ਚੁੱਕਿਆ ਹੈ। ਇਸ ਮੁੱਦੇ ਦੇ ਉੱਪਰ ਅਸੀਂ ਅੱਜ ਇੱਕ ਗੱਲ ਕਰ ਰਹੇ ਹਾਂ। ਸਾਡੇ ਨਾਲ ਮੌਜੂਦ ਨੇ ਸਰਦਾਰ ਦਿਲਜੀਤਪਾਲ ਸਿੰਘ ਬਰਾੜ। ਸੋ ਬਰਾੜ ਸਾਹਿਬ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਸਵਾਗਤ ਜੀ।
ਸਤਿ ਸ਼੍ਰੀ ਅਕਾਲ ਜੀ।
ਸੋ ਇਹਨਾਂ ਨਾਲ ਗੱਲਬਾਤ ਕਰਨ ਤੋਂ ਪਹਿਲਾਂ ਮੈਂ ਇਹ ਦੱਸ ਦਿਆਂ ਕਿ ਇਹ ਕੈਨੇਡਾ ਦੇ ਵਿੱਚ ਮੈਨੀਟੋਬਾ ਇੱਕ ਸੂਬਾ ਹੈਗਾ, ਉਹਦੇ ਵਿੱਚ ਇਹ ਐਮ ਐਲ ਏ ਨੇ ਤੇ ਇਹ ਇਸ ਵਕਤ ਸੱਤਾਧਾਰੀ ਜਿਹੜੀ ਸਰਕਾਰ ਹੈ ਉਹਦੇ ਵਿੱਚ ਨੇ। ਸੋ ਅਸੀਂ ਇਹ ਸੋਚਿਆ ਕਿ ਜਿਹੜਾ ਬੁੱਢਾ ਨਾਲਾ ਹੈਗਾ ਜਾਂ ਹੋਰ ਇਹੋ ਜਿਹੇ ਮਸਲੇ ਨੇ, ਇਹਦੇ 'ਚ ਸਰਕਾਰਾਂ ਦੇ ਬਹੁਤ ਰੋਲ ਹੁੰਦੇ ਨੇ। ਸੋ ਜਿਹੜੇ ਉੱਥੇ ਲੋਕ ਰੌਲਾ ਰੱਪਾ ਪਾ ਰਹੇ ਨੇ ਕਿ ਸਰਕਾਰਾਂ ਇਹਦੇ ਉੱਪਰ ਕੰਮ ਨਹੀਂ ਕਰ ਰਹੀਆਂ, ਅਸੀਂ ਇਹ ਜਾਣਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਜੇ ਬੁੱਢਾ ਨਾਲਾ ਕੈਨੇਡਾ 'ਚ ਹੁੰਦਾ ਜਾਂ ਇਹੋ ਜਿਹੀ ਗੱਲਬਾਤ ਕੈਨੇਡਾ 'ਚ ਹੁੰਦੀ ਤਾਂ ਸਰਕਾਰਾਂ ਕਿਵੇਂ ਪੇਸ਼ ਆਉਂਦੀਆਂ। ਸੋ ਬਰਾੜ ਸਾਹਿਬ, ਤੁਹਾਨੂੰ ਪਹਿਲਾ ਸਵਾਲ ਇਹੀ ਹੈ ਜੀ ਕਿ ਜੇ ਸਮੱਸਿਆ ਇਹ ਕੋਈ ਕਿਸੇ ਵੀ ਵਾਟਰ ਬਾਡੀ ਦੀ ਪੋਲਿਊਸ਼ਨ ਦੀ ਗੱਲ ਕਰੀਏ, ਦਰਿਆ ਦੇ ਪੋਲਿਊਸ਼ਨ ਦੀ ਗੱਲ ਕਰੀਏ, ਕੈਨੇਡਾ 'ਚ ਹੁੰਦੀ, ਮੈਨੀਟੋਬਾ 'ਚ ਹੁੰਦੀ ਹੈ ਨਾ, ਤੁਸੀਂ ਸਰਕਾਰ 'ਚੋਂ, ਤਾਂ ਸਰਕਾਰਾਂ ਕਿਵੇਂ ਪੇਸ਼ ਆਉਂਦੀਆਂ?
ਜੀ, ਪਹਿਲੀ ਤਾਂ ਗੱਲ ਇਹ ਹੈ ਕਿ ਸਰਕਾਰਾਂ ਦਾ ਜਿਹੜਾ ਰੋਲ ਹੈ, ਮੈਂ ਮਹਿਸੂਸ ਕਰਦਾ ਕਿ ਐਜੂਕੇਸ਼ਨ ਤੇ ਐਨਫੋਰਸਮੈਂਟ ਦੋਨੋਂ ਕੰਮ ਸਰਕਾਰਾਂ ਦੇ ਨੇ, ਤੇ ਸਰਕਾਰਾਂ ਨੂੰ ਉਹੀ ਕਰਨਾ ਪੈਂਦਾ ਜੋ ਲੋਕ ਚਾਹੁੰਦੇ ਨੇ। ਜਿੱਥੇ ਲੋਕ ਅਵੇਅਰ ਨੇ, ਉਹ ਸਰਕਾਰਾਂ ਤੋਂ ਉੱਦਾਂ ਦਾ ਕੰਮ ਕਰਵਾ ਲੈਂਦੇ ਨੇ, ਤੇ ਜੇ ਸਰਕਾਰਾਂ ਕੋਈ ਚੰਗਾ ਕੰਮ ਨਹੀਂ ਕਰਦੀਆਂ ਤਾਂ ਉਹ ਗੱਲ ਕਿੱਥੋਂ ਆਉਂਦੀ ਆ? ਲੋਕਾਂ ਦੀ ਲੈਕ ਆਫ ਅਵੇਅਰਨੈਸ ਤੋਂ ਆਉਂਦੀ ਆ ਕਿ ਇਹ ਅਵੇਸਲੇ ਨੇ, ਇਹਨਾਂ ਨੂੰ ਕਿਹੜਾ ਕੁਝ ਪਤਾ ਲੱਗਦਾ ਵੀ ਆਹ ਕਰੋ ਜਾਂ ਨਾ ਕਰੋ।
ਹਾਂਜੀ,
ਪਰ ਮੈਨੂੰ ਇਹ ਲੱਗਦਾ ਹੈ ਕਿ ਰਿਲੇਟਿਵਲੀ ਜਿੰਨਾ ਕੁ ਮੈਂ ਇੱਥੇ ਪੋਲੀਟੀਕਲ ਸਿਸਟਮ ਦੇ ਵਿੱਚ ਦੇਖਿਆ, ਇੱਥੋਂ ਦੇ ਲੋਕ, ਆਮ ਲੋਕ, ਖਾਸ ਤੌਰ ਤੇ ਨੌਜਵਾਨ ਪੀੜ੍ਹੀ ਕਾਫੀ ਜ਼ਿਆਦਾ, ਜਦੋਂ ਅਸੀਂ ਅੱਜ, ਕਿਉਂਕਿ ਅਸੀਂ ਐਨਵਾਇਰਮੈਂਟ ਦੇ ਮੁੱਦੇ ਦੀ ਗੱਲ ਕਰ ਰਹੇ ਹਾਂ, ਅਸੀਂ ਪਾਣੀਆਂ ਦੇ ਮੁੱਦੇ ਦੀ ਗੱਲ ਕਰ ਰਹੇ ਹਾਂ, ਅਸੀਂ ਵਾਤਾਵਰਨ ਪ੍ਰਦੂਸ਼ਣ ਦੀ ਗੱਲ ਕਰ ਰਹੇ ਹਾਂ, ਲੋਕ ਬਹੁਤ ਜ਼ਿਆਦਾ ਅਵੇਅਰ ਨੇ।
ਹਾਂਜੀ
ਤਾਂ ਜਿੱਦਾਂ ਉੱਥੇ ਝੰਡੇ ਚੱਕੇ ਨੇ, ਇੱਥੇ ਵੀ ਬਹੁਤ ਛੇਤੀ ਝੰਡੇ ਚੱਕ ਲੈਂਦੇ ਨੇ ਤੇ ਸਰਕਾਰਾਂ ਨੂੰ ਉਹਨਾਂ ਨੂੰ ਆਪਣਾ ਕੰਨ ਕਰਨਾ ਪੈਂਦਾ, ਇਹ ਗੱਲ ਸੁਣਨੀ ਪੈਂਦੀ ਹੈ।
ਹਾਂਜੀ ਐਂਡ ਬਰਾੜ ਸਾਹਿਬ, ਮੈਂ ਪੜ੍ਹ ਰਿਹਾ ਸੀਗਾ ਕਿ ਕੈਨੇਡਾ ਦੇ ਵਿੱਚ ਵੀ ਕੋਈ ਇਹੋ ਜਿਹੀ ਗੱਲ ਨਹੀਂ, ਕਈ ਵਾਰੀ ਦਰਿਆਵਾਂ ਦੇ ਵਿੱਚ ਪੋਲੂਸ਼ਨ ਹੋਇਆ, ਇੰਡਸਟਰੀ ਕਰਕੇ ਹੋਇਆ ਜਾਂ ਸੀਵਰੇਜ ਕਰਕੇ ਹੋਇਆ, ਪਰ ਉਹਦੇ ਉੱਪਰ ਇਨਫੋਰਸਮੈਂਟ ਤੇ ਜਿਹੜਾ ਉਹਦੇ ਉੱਪਰ ਐਕਸ਼ਨ ਹੋਇਆ। ਸੋ ਤੁਸੀਂ ਥੋੜ੍ਹਾ ਜਿਹਾ ਇਹਦੇ ਬਾਰੇ ਜ਼ਰੂਰ ਦੱਸਿਓ, ਖਾਸ ਕਰਕੇ ਜਿੰਨਾ ਕੁ ਤੁਹਾਡੇ ਜ਼ਿਹਨ 'ਚ ਹੈ।
ਜੀ ਜੀ, ਮੈਨੀਟੋਬਾ ਦੀ ਐਗਜ਼ਾਮਪਲ ਆ। ਰੈੱਡ ਰਿਵਰ ਸਾਡਾ ਇੱਕ ਦਰਿਆ ਹੈ, ਉਹਦੇ ਵਿੱਚ ਸੀਵਰੇਜ ਦੀ ਇੱਕ ਪਾਈਪ ਫਟਣ ਕਰਕੇ ਪੋਲਿਊਟ ਹੋ ਗਿਆ ਦਰਿਆ, ਬਹੁਤ ਬਿਨਾਂ ਟਰੀਟਡ ਸਿੱਧਾ, ਕਿਉਂਕਿ ਜਿਹੜਾ ਕਈ ਵਾਰੀ ਇਹ ਹੁੰਦਾ ਸਾਡਾ ਸੀਵਰੇਜ ਸਿਸਟਮ, ਸਾਡਾ ਜਿਹੜਾ ਵੀ ਇਨਫਰਾਸਟ੍ਰਕਚਰ ਹੈ, ਪੰਜਾਹ ਸਾਲ, ਸੱਠ ਸਾਲ, ਸੱਤਰ ਸਾਲ ਪੁਰਾਣਾ ਹੁੰਦਾ, ਉਹ ਬਹੁਤ ਵੱਡੀ ਨਿਊਜ਼ ਬਣੀ।
ਹਾਂਜੀ, ਬਿਨਾਂ ਟਰੀਟ ਬਿਨਾਂ ਟਰੀਟਡ ਸੀਵਰੇਜ। ਹਾਂਜੀ ਹਾਂਜੀ
ਉੱਥੇ ਸਾਰੇ ਇਲੈਕਟਡ ਰੈਪਰੈਜ਼ੈਂਟੇਟਿਵ, ਜਿਹੜੇ ਕੰਸਰਨਡ ਲੋਕ ਸੀ, ਜਿਹੜੇ ਐਕੈਡਮੀਆ ਸੀ, ਯੂਥ ਸੀ ਤੇ ਜਨਰਲ ਪਬਲਿਕ ਸੀ ਸਿਟੀ ਦੀ, ਸਾਰੇ ਜਣੇ ਕੰਸਰਨਡ ਸੀ ਤੇ ਸਾਰਿਆਂ ਨੂੰ ਕੈਮਰੇ ਦੇ ਸਾਹਮਣੇ ਆ ਕੇ ਕੁਝ ਨਾ ਕੁਝ ਕਹਿਣਾ ਪਿਆ ਤੇ ਸਰਕਾਰ ਨੂੰ ਅਕਾਊਂਟੇਬਿਲਿਟੀ ਹੈ ਜਿਹੜੀ ਸਰਕਾਰ ਦੀ ਹੈਗੀ ਹੈ, ਤੇ ਸਰਕਾਰ ਨੂੰ ਉਹਦੇ ਬਾਰੇ ਬਿਆਨ ਵੀ ਦੇਣੇ ਪਏ ਤੇ ਰਿਸਪੌਂਸੀਬਲ ਧਿਰਾਂ ਨੂੰ ਆਪਣਾ ਆਪਣਾ ਜਵਾਬਦੇਹੀ ਕਰਨੀ ਪਈ।
ਹਾਂਜੀ
ਇਹ ਇੱਕ ਐਗਜ਼ਾਮਪਲ ਹੈ।
ਹਾਂਜੀ
ਇਸੇ ਤਰ੍ਹਾਂ ਇਹ ਪਹਿਲੀ ਵਾਰੀ ਨਹੀਂ ਹੋਇਆ, ਪਾਸਟ ਦੇ ਵਿੱਚ ਵੀ ਹੋਇਆ। ਕਈ ਟਰੀਟਮੈਂਟ ਪਲਾਂਟਸ ਨੇ, ਉਹਨਾਂ ਦੇ ਵਿੱਚੋਂ ਕੋਈ ਲੀਕੇਜ ਹੋ ਗਈ, ਕਿਸੇ ਕਿਸਮ ਦੀ ਕੋਈ ਅਣਗਹਿਲੀ ਹੋ ਗਈ, ਤਾਂ ਲੋਕਾਂ ਦੀਆਂ ਜਿਹੜੀਆਂ ਬਣੀਆਂ ਹੋਈਆਂ ਆਰਗੇਨਾਈਜੇਸ਼ਨਸ ਨੇ, ਖਾਸ ਤੌਰ ਤੇ ਇੰਡੀਜਨਸ ਲੋਕਾਂ ਦੀਆਂ ਬਣੀਆਂ ਹੋਈਆਂ ਆਰਗੇਨਾਈਜੇਸ਼ਨਸ ਨੇ, ਉਹ ਕੁਐਸਚਨ ਕਰਦੇ ਨੇ ਤੇ ਜਿਹੜੇ ਐਕਸਪਰਟ ਹੈ ਉਹ ਆਪਣਾ ਓਪੀਨੀਅਨ ਦਿੰਦੇ ਨੇ।
ਹਾਂਜੀ ਹਾਂਜੀ
ਸੋ ਕਈ ਤਰ੍ਹਾਂ ਦੀ ਮੈਂ ਗੱਲ ਕਰ ਰਿਹਾ, ਮੈਂ ਯੂਥ ਦੀ ਗੱਲ ਕਰ ਰਿਹਾ, ਮੈਂ ਜਨਰਲ ਪਬਲਿਕ ਦੀ ਗੱਲ ਕਰ ਰਿਹਾ, ਮੈਂ ਸਿਟੀ ਦੇ ਇਲੈਕਟਡ ਰੈਪਰੈਜ਼ੈਂਟੇਟਿਵ ਜਿਨ੍ਹਾਂ ਨੂੰ ਅਸੀਂ ਕਾਉਂਸਲਰਸ ਕਹਿ ਰਹੇ ਹਾਂ, M L As, minister, question period ਦੇ ਵਿੱਚ ਸਾਨੂੰ ਹਰ ਰੋਜ਼ ਉਹਦੇ ਤੇ ਕੋਈ ਨਾ ਕੋਈ ਸਵਾਲ ਹੁੰਦਾ ਸੀ ਸਰਕਾਰ ਨੂੰ, ਤਾਂ ਸਾਡੇ ਜਿਹੜੇ ਐਨਵਾਇਰਮੈਂਟ ਦੇ ਮਿਨਿਸਟਰ ਨੇ ਉਹਨਾਂ ਨੂੰ ਖੜੇ ਹੋ ਕੇ ਉਹਦਾ ਜਵਾਬ ਦੇਣਾ ਪੈਂਦਾ ਸੀ ਕਿ ਸਰਕਾਰ ਕੀ ਕਰ ਰਹੀ ਹੈ।
ਹਾਂਜੀ।
ਸੋ ਇਸ ਤਰ੍ਹਾਂ ਦਾ ਜਿਹੜਾ ਇੱਥੋਂ ਦਾ ਪੋਲੀਟੀਕਲ ਸਿਸਟਮ ਹੈ, ਜਿੰਨਾ ਕੁ ਮੈਂ ਐਕਸਪੀਰੀਅੰਸ ਕੀਤਾ, ਉਹਦੇ ਵਿੱਚ ਇਹ ਚੀਜ਼ਾਂ ਹੁੰਦੀਆਂ। ਤਾਂ ਤੁਸੀਂ ਮਿਨਿਸਟਰ ਹੈ ਜਿਹੜਾ ਉਹ ਕਿਤੇ ਭੱਜ ਨਹੀਂ ਸਕਦੇ, ਕਿਤੇ ਉਹ ਟਾਲਾ ਨਹੀਂ ਮਾਰ ਸਕਦੇ, ਤੁਹਾਨੂੰ ਕੁਐਸਚਨ ਪੀਰੀਅਡ ਦੇ ਵਿੱਚ ਵੀ ਖੜੇ ਹੋ ਕੇ ਜਵਾਬ ਦੇਣਾ ਪੈਂਦਾ।
ਸੋ ਬਰਾੜ ਸਾਹਿਬ, ਤੁਸੀਂ ਇਹ ਕਹਿ ਰਹੇ ਹੋ ਕਿ ਵਾਤਾਵਰਨ ਦੇ ਮੁੱਦਿਆਂ ਤੇ ਜਾਂ ਇਹਨਾਂ ਰਿਵਰਸ ਦੇ ਮੁੱਦਿਆਂ ਤੇ ਸਰਕਾਰਾਂ ਤੇ ਸਰਕਾਰੀ ਜਿਹੜੇ ਚੁਣੇ ਹੋਏ ਲੋਕ ਨੇ, ਉਹ ਉਹਨਾਂ ਨੂੰ ਬੋਲਣਾ ਪੈਂਦਾ ਹੈ।
ਜੀ
ਸੋ ਹੁਣ ਇਹ ਤੋਂ ਇਹ ਸੋਚਣ ਵਾਲੀ ਗੱਲ ਆਈ ਕਿ ਪੰਜਾਬ ਦੇ ਵਿੱਚ ਜਾਂ ਪੰਜਾਬ ਵਿਧਾਨ ਸਭਾ ਦੀ ਗੱਲ ਕਰੀਏ, ਕਿੰਨੇ ਕੁ ਵਾਰੀ ਜਿਹੜਾ ਵਾਤਾਵਰਨ ਸੰਬੰਧਿਤ ਸਵਾਲ ਪੁੱਛੇ ਗਏ ਆ ਜਾਂ ਉਹਦੇ ਉੱਪਰ ਗੱਲਾਂ ਬਾਤਾਂ ਹੋਈਆਂ। ਸੋ ਇਹ ਆਪਾਂ ਕੰਟਰਾਸਟ ਕਰ ਰਹੇ ਹਾਂ ਦੋਨਾਂ ਦੇਸ਼ਾਂ ਦੇ ਸਿਸਟਮਾਂ ਨੂੰ। ਸੋ ਮੈਂ ਬਰਾੜ ਸਾਹਿਬ ਪੜ੍ਹ ਰਿਹਾ ਸੀਗਾ ਕਿ ਜਿਹੜਾ ਇੰਡਸਟਰੀ ਵੱਲੋਂ ਪੋਲੂਸ਼ਨ ਆ, ਹੁਣ ਜਿਵੇਂ ਬੁੱਢੇ ਨਾਲੇ ਦੀ ਗੱਲ ਕਰੀਏ ਤਾਂ ਰੌਲਾ ਇਹੀ ਹੈ ਕਿ ਇੰਡਸਟਰੀ ਬਹੁਤ ਜ਼ਿਆਦਾ ਪੋਲੂਸ਼ਨ ਕਰ ਰਹੀ ਹੈ।
ਜੀ
ਤਾਂ ਕੈਨੇਡਾ ਦੇ ਵਿੱਚ ਕੁਝ ਐਗਜ਼ਾਮਪਲਾਂ ਹੈਗੀਆਂ ਜਿੱਥੇ ਸੱਠ ਮਿਲੀਅਨ ਡਾਲਰ ਦਾ ਵੀ ਜੁਰਮਾਨਾ ਹੋਇਆ ਉਸ ਅਦਾਰੇ ਨੂੰ, ਉਸ ਇੰਡਸਟਰੀ ਨੂੰ, ਕਿਉਂਕਿ ਉਹ ਪਾਣੀਆਂ ਦੇ ਵਿੱਚ ਜਿਹੜਾ ਉਹ ਪੋਲਿਊਟਡ ਆਫ ਦਾ ਸਿਸਟਮ ਸਿੱਟ ਰਹੇ ਸੀਗੇ।
ਹੂੰ ਹੂੰ ਮੈਂ ਇੱਕ ਸਵਾਲ ਆਪਣੇ ਆਪ ਨੂੰ ਕਰਦਾ, ਤੁਹਾਨੂੰ ਸਾਰਿਆਂ ਨੂੰ ਕਰਦਾ, ਇੱਕ ਸਟੈਪ ਬੈਕ ਜਾ ਕੇ ਕਰਦਾ ਕਿ ਜਦੋਂ ਚੋਣ ਮਨੋਰਥ ਪੱਤਰ ਕਹਿੰਦੇ ਉਹਨੂੰ, ਇੱਥੇ ਆਪਣੇ ਪਲੇਟਫਾਰਮ ਕਹਿ ਦਿੰਦੇ ਆ, ਜਿਹੜਾ ਮੈਨੀਫੈਸਟੋ ਹੈ, ਹਨਾ, ਮੈਨੀਫੈਸਟੋ ਜਿੰਨੀਆਂ ਪਾਰਟੀਆਂ ਦੇ ਪਿਛਲੇ ਜਿੰਨੇ ਸਾਲਾਂ ਦੇ ਵਿੱਚ ਜਿੰਨੀਆਂ ਵੋਟਾਂ ਪਈਆਂ ਨੇ, ਭਾਵੇਂ ਉਹ ਤੁਹਾਡੀਆਂ ਪ੍ਰੋਵਿੰਸ਼ੀਅਲ ਲੈਵਲ ਤੇ ਸਟੇਟ ਦੀਆਂ ਵੋਟਾਂ ਹੋਣ, ਭਾਵੇਂ ਉਹ ਐਮਪੀਜ਼ ਦੀਆਂ ਹੋਣ, ਭਾਵੇਂ ਸਿਟੀ ਦੀਆਂ ਹੋਣ, ਐਨਵਾਇਰਮੈਂਟ ਦਾ ਮੁੱਦਾ ਸੀਗਾ ਕਿ ਨਹੀਂ ਸੀਗਾ, ਪਹਿਲਾ ਸਵਾਲ।
ਹਾਂਜੀ ਹਾਂਜੀ ਮੈਨੀਫੈਸਟੋ ਕਹ ਲਓ। ਹਾਂਜੀ। ਹੂੰ ਹੂੰ
ਦੂਜਾ, ਜੇ ਸੀਗਾ ਤਾਂ ਉਹ ਜਿਹੜੀ ਲਿਸਟ ਸੀ, ਪ੍ਰਾਇੋਰਟੀ ਲਿਸਟ ਤੇ ਕਿੱਥੇ ਕਿ ਜੇ ਸੀ, ਲੁਕਿਆ ਹੋਇਆ ਸੀ ਜਾਂ ਟੌਪ ਤੇ ਸੀਗਾ?
ਹਾਂਜੀ।
ਇਹ ਚੀਜ਼ਾਂ ਕੌਣ ਡਿਫਾਈਨ ਕਰਦਾ? ਇਹ ਅਸੀਂ ਸਾਰੇ ਰਲ ਕੇ ਡਿਫਾਈਨ ਕਰਦੇ ਹਾਂ ਕਿ ਕਈ ਇਲਾਕੇ ਤੇ ਦੇਸ਼ ਐਦਾਂ ਦੇ ਨੇ ਜਿੱਥੇ ਇਹ ਵੀ ਜੇ ਐਨਵਾਇਰਮੈਂਟ ਚੋਣ ਮਨੋਰਥ ਪੱਤਰ ਦੇ ਵਿੱਚ ਨਾ ਲਿਖਿਆ ਤਾਂ ਲੋਕਾਂ ਨੇ ਤੁਹਾਡੀ ਗੱਲ ਨਹੀਂ ਸੁਣਨੀ।
ਹੂੰ ਹੂੰ ਹੂੰ
ਕੀ ਅਸੀਂ ਇੰਨੇ ਅਵੇਅਰ ਹੈਗੇ?
ਹਾਂਜੀ
ਸਾਡੇ ਸਾਡਾ ਤਾਂ ਨਾਂ ਹੀ ਪਾਣੀਆਂ ਤੇ ਹੈ, Panjaab ਦਾ ਤਾਂ ਨਾਂ ਹੀ ਪਾਣੀਆਂ ਤੇ। ਅਸੀਂ ਪਾਣੀਆਂ ਦੀ, ਅਸੀਂ ਪੋਲਿਊਸ਼ਨ ਦੀ, ਐਨਵਾਇਰਮੈਂਟ ਦੀ ਕਿੰਨੀ ਕੁ ਗੱਲ ਕਰਦੇ ਹਾਂ?
ਹਾਂਜੀ ਇੱਕ ਤਾਂ ਸਰਕਾਰ ਦਾ ਰੋਲ ਹੈ, ਦੂਜਾ ਹੈਗਾ ਕਿ ਕਈ ਮਹਿਕਮੇ ਹੁੰਦੇ ਆ ਜਿਨ੍ਹਾਂ ਨੇ ਇਨਫੋਰਸਮੈਂਟ ਕਰਨੀ ਹੈ।
ਹੂੰ ਹੂੰ
Panjaab ਦੇ ਵਿੱਚ Panjaab ਪੋਲੂਸ਼ਨ ਕੰਟਰੋਲ ਬੋਰਡ ਹੈ, ਸੋ ਇੱਥੇ ਵੀ ਅਦਾਰੇ ਹੋਣੇ ਆ।
ਹੂੰ ਹੂੰ ਜੀ।
ਤੁਸੀਂ ਇਹ ਦੱਸੋ ਕਿ ਉਹ ਅਦਾਰੇ ਇਨਫੋਰਸਮੈਂਟ ਕਿੰਨੀ ਕੁ ਜਿਹੜੀ ਆ ਮੁਸਤੈਦੀ ਨਾਲ ਕਰਦੇ ਆ ਤੇ ਕੀ ਕੋਈ ਪੋਲੀਟੀਕਲ ਇੰਟਰਫੇਰੈਂਸ ਹੈਗੀ ਹੈ ਵੀ ਇਹ ਫਲਾਨੀ ਇੰਡਸਟਰੀ ਤੇ ਨਹੀਂ ਕਰਨਾ ਤੇ ਫਲਾਨੀ ਤੇ ਕਰਨਾ ਹੈ?
ਜੀ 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 ਦੇਖੋ, ਸਰਕਾਰਾਂ ਕੀ ਕਰ ਸਕਦੀਆਂ? ਸਰਕਾਰਾਂ ਕਿਸੇ ਮੁੱਦੇ ਤੇ ਚੁੱਪ ਰਹਿ ਸਕਦੀਆਂ ਵੀ ਜਿਹੜੀ ਗੱਲ ਨਹੀਂ ਹਿੱਲੀ ਇਹ ਕਾਹਨੂੰ ਹਿਲਾਉਣੀ ਹੈ।
ਹੂੰ ਹੂੰ
ਉਹਨੂੰ ਤੁਸੀਂ ਇਹ ਕਹਿ ਸਕਦੇ ਆ ਕਿ ਉੱਥੇ ਸਰਕਾਰ ਡਿਸਓਨੈਸਟ ਹੋ ਸਕਦੀ ਹੈ ਵੀ ਸਾਨੂੰ ਕਿਹੜਾ ਕਿਸੇ ਨੇ ਕਿਹਾ ਸੀ।
ਹੂੰ ਹੂੰ
ਪਰ ਜਿੱਥੇ ਕੋਈ ਮੁੱਦਾ ਉੱਠ ਖੜਿਆ, ਜਿੱਥੇ ਕੋਈ ਇੰਪਲੀਮੈਂਟੇਸ਼ਨ ਦਾ, ਐਨਫੋਰਸਮੈਂਟ ਦਾ ਹੋ ਗਿਆ ਜਾਂ ਲਾਇਸੈਂਸਿੰਗ ਦਾ ਇਸ਼ੂ ਹੋ ਗਿਆ, ਉੱਥੇ ਸਰਕਾਰ ਇਉਂ ਨਹੀਂਗਾ ਆਪਾਂ ਕਹਿ ਸਕਦੇ ਕਿ ਤੁਸੀਂ ਫੋਨ ਚੱਕਿਆ ਤੇ ਤੁਸੀਂ ਕਿਸੇ ਬੰਦੇ ਨੂੰ ਕਹਿਤਾ ਕਿ ਇਉਂ ਨਹੀਂ ਇਉਂ।
ਹੂੰ
ਮੰਨ ਲਓ ਕੋਈ ਕੋਈ ਕਿਸੇ ਨੇ ਟੈਂਡਰ ਭਰਿਆ, ਤੁਸੀਂ ਇਹ ਨਹੀਂ ਕਹਿ ਸਕਦੇ ਕਿ ਹਾਂ ਵੀ ਮੈਂ ਮੰਤਰੀ ਨਾਲ ਗੱਲ ਕਰਕੇ ਮੇਰੇ ਟੈਂਡਰ ਦੇ ਵਿੱਚ ਕੋਈ ਫੇਵਰ ਹੋ ਜੂ।
ਹਾਂਜੀ
There are regulations in place. ਜਿਹੜੇ ਐਥਿਕਸ ਦੇ ਰੂਲਸ ਨੇ ਉਹ ਇਸ ਤਰ੍ਹਾਂ ਦੇ ਨੇ ਕਿ ਮੰਤਰੀ ਗੱਲ ਵੀ ਨਹੀਂ ਕਰ ਸਕਦੇ ਉਸ ਪਾਰਟੀ ਨਾਲ ਜਿਹੜੀ ਟੈਂਡਰ ਦੇ ਵਿੱਚ ਹੈਗੀ ਹੈ, ਠੀਕ ਹੈ।
ਹਾਂਜੀ ਹਾਂਜੀ।
ਪਰ ਜਿਹੜੇ ਡਿਪਾਰਟਮੈਂਟਸ ਦੇ ਵਿੱਚ ਰੈਗੂਲੇਸ਼ਨਸ ਨੇ ਜਾਂ ਇੰਪਲੀਮੈਂਟੇਸ਼ਨਸ ਹੁੰਦੀਆਂ ਨੇ, ਉਹ ਡਿਪਾਰਟਮੈਂਟ ਦੇ ਜਿਹੜੇ ਅਫਸਰ ਨੇ ਉਹ ਬਾਉਂਡ ਨੇ। ਫੋਰ ਐਗਜ਼ਾਮਪਲ, ਵਾਟਰ ਕੁਆਲਿਟੀ ਤੇ ਕੋਈ ਬੰਦਾ ਕੰਮ ਕਰ ਰਿਹਾ ਹੈ, ਵਾਟਰ ਲਾਇਸੈਂਸਿੰਗ ਤੇ ਕੰਮ ਕਰ ਰਿਹਾ ਹੈ, ਤਾਂ ਉਹ ਬਾਉਂਡ ਨੇ, ਜਿਹੜੇ ਰੈਗੂਲੇਸ਼ਨਸ ਆ ਉਹਨਾਂ ਨੂੰ ਉਹ ਫੋਲੋ ਕਰਨੇ ਪੈਣਗੇ। ਜੇ ਉਹ ਫੋਲੋ ਨਹੀਂ ਕਰ ਰਹੇ ਤਾਂ ਕੋਈ ਵੀ ਬੰਦਾ ਕੁਐਸਚਨ ਕਰ ਸਕਦਾ, ਤਾਂ ਉਹ ਜਿਹੜੇ ਰਿਸਪੌਂਸਿਬਲ ਅਧਿਕਾਰੀ ਨੇ ਉਹਨਾਂ ਨੂੰ ਉਹਦੀ ਜਵਾਬਦੇਹੀ ਕਰਨੀ ਪੈਣੀ ਹੈ।
ਸੋ ਜ਼ਿੰਮੇਵਾਰੀ ਜਿਹੜੀ ਹੈਗੀ ਆ ਉਹਨਾਂ ਅਧਿਕਾਰੀਆਂ ਦੀ ਹੈ, ਉਹਨਾਂ ਅਦਾਰਿਆਂ ਦੀ ਹੈ, ਜੇ ਕੋਈ ਸਵਾਲ ਹੋ ਜਾਂਦਾ ਹੈ।
ਜੀ ਜੀ ਜੀ
ਇਸੇ ਸਿਲਸਿਲੇ 'ਚ ਬਰਾੜ ਸਾਹਿਬ, ਮੈਂ ਦਰਸ਼ਕਾਂ ਨਾਲ ਇੱਕ ਗੱਲ ਜ਼ਿਕਰ ਕਰਨੀ ਚਾਹੁੰਦਾ ਕਿ ਆਪਾਂ ਤਾਂ ਗੱਲ ਕਰ ਰਹੇ ਹਾਂ ਉਹਨਾਂ ਦਰਿਆਵਾਂ ਦੇ ਵਿੱਚ ਜਾਂ ਡਰੇਨਾਂ 'ਚ ਜਿਹੜਾ ਪਾਣੀ ਸਿੱਟਣਾ ਨਾ, ਜਿਹੜਾ ਪੋਲਿਊਟਡ ਪਾਣੀ ਹੈ।
ਜੀ ਹਾਂਜੀ
ਇੱਥੇ ਮੈਨੀਟੋਬਾ ਦੇ ਵਿੱਚ ਇੱਕ ਰੈਗੂਲੇਸ਼ਨ ਹੈਗਾ ਜੀ ਕਿ ਜੇ ਤੁਸੀਂ ਵਗਦੇ ਕਿਸੇ ਨਾਲੇ ਦੇ ਵਿੱਚੋਂ ਪਾਣੀ ਕੱਢਣਾ ਵੀ ਹੈ, ਵੀ ਮਾੜਾ ਮੋਟਾ ਖੇਤ 'ਚ ਵਰਤ ਲਈਏ, ਤਾਂ ਤਾਂ ਵੀ ਪਰਮਿਸ਼ਨ ਲੈਣੀ ਪੈਂਦੀ ਹੈ, ਵਾਟਰ ਯੂਜ਼ ਲਾਇਸੈਂਸ ਲੈਣਾ ਪੈਂਦਾ ਹੈ। ਤੁਸੀਂ ਇੱਕ ਵੀ ਬੂੰਦ ਪਾਣੀ ਦੀ ਨਾ ਉਹਦੇ 'ਚ ਤੁਸੀਂ ਕੋਈ ਸਿੱਟ ਸਕਦੇ ਹੋ ਤੇ ਨਾ ਉਹ 'ਚੋਂ ਕੱਢ ਸਕਦੇ ਹੋ। ਸੋ ਮੈਂ ਤੁਹਾਡੀ ਗੱਲਾਂ 'ਚੋਂ ਗੱਲ ਕੱਢ ਰਿਹਾ ਸੀਗਾ।
ਹਾਂਜੀ ਮੈਂ ਇੱਕ ਗੱਲ ਇੱਥੇ ਮੈਂਸ਼ਨ ਕਰਨੀ ਚਾਹਣਾ, ਇੰਡੀਪੈਂਡੈਂਟ ਅਦਾਰਾ ਕੋਈ ਹੋਵੇ, ਕੋਈ ਬਾਡੀ ਹੋਵੇ, ਮੈਂ ਇੱਥੇ ਮੈਂਸ਼ਨ ਕਰਨਾ ਚਾਹਣਾ ਆਡੀਟਰ ਜਨਰਲ ਇੱਕ ਅਦਾਰਾ ਹੈ, ਇੱਕ ਦਫ਼ਤਰ ਹੈ ਜਿਹੜਾ ਕਿ ਗਵਰਨਮੈਂਟ ਤੋਂ ਵੀ ਇੰਡੀਪੈਂਡੈਂਟ ਹੈ। ਉਸੇ ਤਰ੍ਹਾਂ ਮੈਂ ਇੱਕ ਐਗਜ਼ਾਮਪਲ ਸ਼ੇਅਰ ਕਰਨੀ ਚਾਹੁੰਦਾ ਕਿ ਰੀਸੈਂਟਲੀ ਮੈਨੂੰ ਮੌਕਾ ਮਿਲਿਆ ਕਿ ਇੱਕ ਡਰਿੰਕਿੰਗ ਵਾਟਰ ਸੇਫਟੀ ਤੇ ਉਹਨਾਂ ਨੇ ਇੱਕ ਆਡਿਟ ਕੀਤਾ।
ਹੂੰ
ਕਿ ਤੁਹਾਡੇ ਪ੍ਰੋਵਿੰਸ ਦੇ ਵਿੱਚ ਜਿੱਥੇ ਜਿੱਥੇ ਡਰਿੰਕਿੰਗ ਵਾਟਰ ਸਿਸਟਮਸ ਲੱਗੇ ਨੇ, ਉਹ ਲਾਇਸੈਂਸਡ ਨੇ, ਉਹ ਪਾਣੀ ਪਿਓਰ ਹੈ, ਲੋਕਾਂ ਦੀ ਹੈਲਥ ਦਾ ਖਿਆਲ ਰੱਖਿਆ ਜਾ ਰਿਹਾ?
ਹੂੰ ਹੂੰ ਹਾਂਜੀ।
ਬਹੁਤ ਕੁਝ ਲੱਭਿਆ ਉਹਨਾਂ ਨੇ। ਉਹਨਾਂ ਨੂੰ ਕੋਈ ਪੰਦਰਾਂ ਸਤਾਰਾਂ ਜਿੰਨੀਆਂ ਵੀ ਰੈਕਮੈਂਡੇਸ਼ਨ ਉਹਨਾਂ ਨੇ ਦੇਤੀਆਂ ਕਿ ਭਾਈ ਆ ਆ ਤੁਹਾਡੇ ਵਾਟਰ ਸਿਸਟਮ ਜਿਹੜੇ ਚੱਲ ਰਹੇ ਆ, ਉਹਨਾਂ ਦਾ ਤਾਂ ਉਹਨਾਂ ਕੋਲ ਤਾਂ ਲਾਇਸੈਂਸ ਹੀ ਨਹੀਂ।
ਹੂੰ ਹੂੰ
ਠੀਕ ਹੈ, ਜਿੰਨਾ ਕੋਲੇ ਲਾਇਸੈਂਸ ਹੈਗਾ, ਉੱਥੇ ਜਿਹੜਾ ਟੈਕਨੀਸ਼ੀਅਨ ਕੰਮ ਕਰ ਰਿਹਾ ਕਿ ਉਹ ਸਰਟੀਫਾਈਡ ਟੈਕਨੀਸ਼ੀਅਨ ਹੈਗਾ? ਜਿਹੜਾ ਆਡੀਟਰ ਜਨਰਲ ਦਾ ਆਫਿਸ ਹੈ ਜਾਂ ਜਿਹੜਾ ਉਹ ਅਦਾਰਾ ਹੈ, ਉਹ ਸਰਕਾਰ ਤੋਂ ਇੰਡੀਪੈਂਡੈਂਟ ਹੈ, ਸਰਕਾਰ ਦਾ ਉਹਦੇ ਤੇ ਕੋਈ ਕੰਟਰੋਲ ਨਹੀਂ।
ਹਾਂਜੀ
ਉਹਨਾਂ ਨੇ ਰੈਕਮੈਂਡੇਸ਼ਨ ਕਰਕੇ ਡਿਪਾਰਟਮੈਂਟ ਨੂੰ ਕਰਤੀ, ਐਨਵਾਇਰਮੈਂਟ ਡਿਪਾਰਟਮੈਂਟ ਨੂੰ, ਕਿ ਆਹ ਰੈਗੂਲੇਸ਼ਨਸ ਹੈ। ਉਸ ਤੋਂ ਬਾਅਦ ਡਿਪਾਰਟਮੈਂਟ ਨੂੰ ਰਿਪੋਰਟ ਕਰਨਾ ਪੈਂਦਾ।
ਹਾਂਜੀ
ਸੋ ਸਾਡਾ ਸਵਾਲ ਇੱਥੇ ਇਹ ਵੀ ਬਣਦਾ ਆਪਣੇ ਆਪ ਨੂੰ ਪੁੱਛਣਾ ਕਿ ਸਾਡੇ ਕੋਲ ਇਦਾਂ ਦੇ ਸਿਸਟਮ ਇਨ ਪਲੇਸ ਹੈਗੇ ਨੇ? ਜੇ ਸਿਸਟਮ ਇਨ ਪਲੇਸ ਹੈਗੇ ਆ ਤਾਂ ਕੀ ਉਹਦੇ ਵਿੱਚ ਕੋਈ ਕਰਪਸ਼ਨ ਤਾਂ ਨਹੀਂ? ਵੀ ਸਿਸਟਮ ਤਾਂ ਹੈਗਾ ਤੇ ਪਰ ਕੋਈ ਨਾ ਲੈ ਦੇ ਕੇ ਕਰ ਲਾਂਗੇ, ਵੀ ਉੱਥੇ ਵੀ ਗੱਲ ਆ ਜਾਂਦੀ ਹੈ ਸਾਡੇ ਐਥਿਕਸ ਦੀ ਗੱਲ।
ਹਾਂਜੀ। ਸੋ ਇਹ ਦਰਸ਼ਕਾਂ ਲਈ ਸਵਾਲ ਹੈ ਜੀ, ਜੇ ਤੁਹਾਨੂੰ ਇਲਮ ਹੋਵੇ ਕਿ ਇਹੋ ਜਿਹੀ ਸਾਡੇ ਕੋਲ ਕੋਈ ਆਰਗੇਨਾਈਜੇਸ਼ਨ ਜਾਂ ਸਾਡੇ ਕੋਲ ਬਾਡੀ ਪੰਜਾਬ 'ਚ ਹੈਗੀ ਹੈ ਕਿ ਨਹੀਂ, ਉਹ ਜ਼ਰੂਰ ਦੱਸਿਓ। ਪਰ ਤੁਸੀਂ ਇਹ ਕਹਿ ਰਹੇ ਹੋ ਬਰਾੜ ਸਾਹਿਬ ਕਿ ਜਵਾਬਦੇਹੀ ਹੈ ਸਰਕਾਰ ਦੀ ਆਡੀਟਰ ਜਨਰਲ ਦੇ ਆਫਿਸ ਨੂੰ ਜਿਹੜੇ ਸਵਾਲ ਉਹ ਪੁੱਛਦਾ ਹੈ।
ਜੀ ਜੀ ਜੀ
ਸੋ ਹੁਣ ਤੁਸੀਂ ਗੱਲ ਨਾਲ ਲੋਕਾਂ ਦੀ ਕੀਤੀ ਹੈ।
ਹੂੰ
ਦੇਖੋ, ਲੋਕ ਪੰਜਾਬ ਦੇ ਵਿੱਚ ਵੀ ਹੁਣ ਚੇਤਨ ਹੋ ਚੁੱਕੇ ਨੇ ਨਾ। ਪਿੱਛੇ ਜੇ ਬੁੱਢੇ ਨਾਲੇ ਕਰਕੇ ਕਾਲੇ ਪਾਣੀ ਦਾ ਮੋਰਚਾ ਲਾਇਆ, ਪਹਿਲੀ ਵਾਰੀ ਲੱਗਿਆ, ਪਾਣੀਆਂ ਕਰਕੇ ਲੋਕ ਇਕੱਠੇ ਹੋਏ ਆ, ਕਿਉਂਕਿ ਇਹ ਪਾਣੀ ਲੋਕ ਬਹੁਤ ਵੱਡਾ ਇਲਾਕਾ ਪੰਜਾਬ ਦਾ, ਮਾਲਵੇ ਦਾ, ਰਾਜਸਥਾਨ ਦਾ, ਈਵਨ pakistan ਨੂੰ, ਇਹ ਸਾਰੇ ਲੋਕ ਪਾਣੀ ਪੀਂਦੇ ਆ। ਸੋ ਹੁਣ ਤੁਸੀਂ ਇਹ ਦੱਸੋ ਕਿ ਲੋਕ ਇੱਥੇ ਕੀ ਕਰਦੇ ਨੇ, ਜਾਂ ਹੋਰ ਇਕੱਲੇ ਲੋਕਾਂ ਦੀ ਗੱਲ ਨਾ ਕਰੀਏ ਆਪਾਂ, ਹੋਰ ਜਿਹੜੀਆਂ ਆਰਗੇਨਾਈਜੇਸ਼ਨ ਨੇ, ਜੇ ਕੋਈ ਇਹੋ ਜਿਹਾ ਮੁੱਦਾ ਖੜਾ ਹੁੰਦਾ ਜਿੱਥੇ ਕੋਈ ਪਾਣੀਆਂ ਦੀ ਪੋਲਿਊਸ਼ਨ ਦੀ ਗੱਲ ਹੈ, ਲੋਕ ਕਿਵੇਂ ਖੜੇ ਹੁੰਦੇ ਨੇ?
ਲੋਕਾਂ ਦੀਆਂ ਆਰਗੇਨਾਈਜੇਸ਼ਨ ਬਣੀਆਂ, ਖਾਸ ਤੌਰ ਤੇ ਜੇ ਇੰਡੀਜਨਸ ਲੋਕਾਂ ਦੀ ਗੱਲ ਕਰੀਏ ਕਿ ਇੰਡੀਜਨਸ ਲੋਕ ਹੈ ਜਿਹੜੇ, ਉਹ ਲੋਕ ਨੇ ਮੂਲ ਵਾਸੀ ਜਿਨ੍ਹਾਂ ਦੀ ਆਪਾਂ ਗੱਲ ਕਰਦੇ ਹਾਂ, ਜਿਹੜੇ ਕਿ ਹਵਾ, ਪਾਣੀ, ਧਰਤੀ, ਨੇਚਰ ਨੂੰ ਪੂਜਦੇ ਨੇ। ਜਿਵੇਂ ਸਾਨੂੰ ਵੀ ਸਾਡੇ ਬਾਬਿਆਂ ਨੇ ਜਿਵੇਂ ਕਿਹਾ ਕਿ ਤੁਸੀਂ ਨੇਚਰ ਦੀ ਰਿਸਪੈਕਟ ਕਰਨੀ ਹੈ, ਹਨਾ, ਅਸੀਂ ਹਮੇਸ਼ਾ ਉਹ ਗੱਲਾਂ ਬਾਤਾਂ ਕਰਦੇ ਹਾਂ। ਉਹਨਾਂ ਦੀਆਂ ਆਰਗੇਨਾਈਜੇਸ਼ਨਸ ਬਣੀਆਂ ਨੇ। ਅਸੀਂ ਗੱਲ ਲੋਕਾਂ ਤੋਂ ਸ਼ੁਰੂ ਕੀਤੀ ਸੀ ਕਿ ਲੋਕ ਝੰਡਾ ਚੱਕ ਕੇ ਆ ਜਾਂਦੇ ਆ। ਮੇਰਾ ਸਵਾਲ ਇਹ ਹੈ ਸਾਨੂੰ ਸਾਰਿਆਂ ਨੂੰ, ਇਨਕਲੂਡਿੰਗ ਮਾਈਸੈਲਫ, ਕਿ ਲੋਕਾਂ ਨੂੰ ਕਿਉਂ ਆਉਣਾ ਪੈਂਦਾ?
ਹੂੰ
ਕਿ ਉਦੋਂ ਪਹਿਲਾਂ ਕੋਈ ਇਲਾਜ ਹੈਗਾ? ਕਿ ਜਿਹੜੇ ਲੋਕ ਤੁਹਾਡੇ ਚੁਣੇ ਹੋਏ ਸਾਡੇ ਵਰਗੇ ਲੋਕ ਨੇ, ਵਿਧਾਨ ਸਭਾ 'ਚ ਬੈਠੇ ਨੇ, ਉਹਨਾਂ ਨੂੰ ਹਲੂਣ ਕੇ ਇਹ ਕਿਉਂ ਦੱਸਣਾ ਪੈਂਦਾ ਕਿ ਸਾਨੂੰ ਸਾਫ਼ ਪਾਣੀ ਚਾਹੀਦਾ? ਕੁਐਸਚਨ ਇਹ ਹੈ, ਮੈਂ ਸਿਸਟਮ ਦੀ ਗੱਲ ਕਰ ਰਿਹਾ ਕਿ ਜਿਹੜੇ ਲੋਕ ਝੰਡਾ ਚੱਕ ਕੇ ਅੱਜ ਆ ਗਏ ਕਿ ਬੁੱਢਾ ਨਾਲਾ ਸਾਫ਼ ਕਰੋ ਜਾਂ ਇੱਥੋਂ ਦਾ ਰੈੱਡ ਰਿਵਰ ਦਰਿਆ ਸਾਫ਼ ਕਰੋ, ਤਾਂ ਉਹ ਅੱਜ ਤੋਂ ਕੁਝ ਮਹੀਨੇ, ਕੁਝ ਸਾਲ, ਕੁਝ ਦਹਾਕੇ ਪਹਿਲਾਂ ਕਿੱਥੇ ਸੀ ਜਦੋਂ ਅਸੀਂ ਇਹ ਸਾਰਾ ਸਿਸਟਮ ਬਿਲਡ ਕਰ ਰਹੇ ਸੀ, ਜਦੋਂ ਸਾਨੂੰ ਇਹ ਪਤਾ ਸੀ ਕਿ ਇਹ ਸਮੱਸਿਆ ਆਊਗੀ, ਇੱਥੇ ਵੀ ਅਸੀਂ ਇਗਨੋਰ ਕਰ ਰਹੇ ਹਾਂ, ਇੱਥੇ ਵੀ ਗਲਤੀ ਕਰ ਰਹੇ ਹਾਂ, ਇੱਥੇ ਵੀ ਗਲਤੀ ਕਰ ਰਹੇ ਹਾਂ।
ਹੂੰ ਹੂੰ
ਸੋ ਜਿਹੜਾ ਸਾਡਾ, ਮੈਂ ਪੁਆਇੰਟ ਕਰ ਰਿਹਾ ਕਿ ਸਾਡਾ ਪੋਲੀਟੀਕਲ ਸਿਸਟਮ ਹੈ, ਸਾਡਾ ਡੈਮੋਕ੍ਰੈਟਿਕ ਸਿਸਟਮ ਹੈ, ਜਿੰਨਾ ਵੀ ਉਹ ਡੈਮੋਕ੍ਰੈਟਿਕ ਹੈਗਾ ਸਾਨੂੰ ਸਾਰਿਆਂ ਨੂੰ ਪਤਾ ਹੈ, ਉਹਦੇ ਵਿੱਚ ਸਾਡੇ ਲੋਕਾਂ ਦੀ ਪਾਰਟਿਸਪੇਸ਼ਨ ਇਨੀਸ਼ੀਅਲ ਲੈਵਲ ਤੇ ਕਿੰਨੀ ਹੈ, ਯੂਥ ਦੀ ਕਿੰਨੀ ਹੈ, ਸਟੂਡੈਂਟ ਆਰਗੇਨਾਈਜੇਸ਼ਨਸ ਦੀ ਕਿੰਨੀ ਹੈ। ਇਹ ਗੱਲ ਮੈਂ ਇੱਥੇ ਤਾਂ ਮੈਂਸ਼ਨ ਕਰ ਰਿਹਾ ਕਿਉਂਕਿ ਇੱਥੇ ਜਿਹੜੀਆਂ ਚੀਜ਼ਾਂ ਮੈਂ ਡਿਫਰੈਂਟ ਦੇਖੀਆਂ, ਇੱਕ ਇੱਕੀ ਸਾਲਾਂ ਦਾ ਬੱਚਾ ਜਿਹੜਾ ਸਟੂਡੈਂਟ ਯੂਨੀਅਨ ਦਾ ਪ੍ਰਧਾਨ ਹੈ ਕਿਸੇ ਯੂਨੀਵਰਸਿਟੀ ਦੇ ਵਿੱਚ ਕੈਨੇਡਾ ਦੇ ਵਿੱਚ, ਉਹ ਮਿਨਿਸਟਰਸ ਨਾਲ ਬਹਿ ਕੇ ਗੱਲਾਂ ਕਰਦੇ ਨੇ ਮੁੱਦਿਆਂ ਤੇ ਕਿ ਸਾਡੇ ਆ ਮੁੱਦੇ ਨੇ, ਸਾਡਾ ਹੈਲਥ ਕੇਅਰ ਫ੍ਰੀ ਹੈ ਨਹੀਂਗਾ, ਸਾਡਾ ਇੰਟਰਨੈਸ਼ਨਲ ਸਟੂਡੈਂਟਸ ਦਾ ਹੈਲਥ ਕੇਅਰ ਫ੍ਰੀ ਹੈ ਨਹੀਂ, ਸਾਨੂੰ ਆਹ ਦਿਓ, ਸਾਡੇ ਬੱਸ ਪਾਸ ਹੈ ਨਹੀਂ, ਸਾਨੂੰ ਆਹ ਦਿਓ।
ਹੂੰ ਹੂੰ
ਫਾਰਮਲ ਮੀਟਿੰਗਸ ਹੁੰਦੀਆਂ ਨੇ, ਸਾਡੇ ਇੱਕੀ ਸਾਲਾਂ ਦੇ ਬੱਚੇ ਕਰਦੇ।
ਹਾਂਜੀ। ਸੋ ਤੁਸੀਂ ਚੇਤਨਤਾ ਦੀ ਗੱਲ ਕਰ ਰਹੇ ਹੋ ਕਿ ਅਸੀਂ ਪਹਿਲੀ ਗੱਲ ਤਾਂ ਸਾਡੇ ਇਹ ਸਾਡਾ ਇਹ ਮੁੱਦਾ ਸਾਡੀ ਲਿਸਟ ਹੈ ਕਿੱਥੇ ਜੀ, ਆਮ ਲੋਕਾਂ ਦੀ ਗੱਲ ਕਰਦੇ ਹਾਂ। ਦੇਖੋ, ਦੂਜੀ ਗੱਲ ਹੈਗੀ ਹੈ ਕਿ ਸਾਇੰਸਦਾਨਾਂ ਦੀ ਗੱਲ ਕਰੀਏ, ਉਸ ਕਮਿਊਨਿਟੀ ਬੁੱਧੀਜੀਵੀ ਵਰਗ ਦੀ ਗੱਲ ਕਰੀਏ, ਹਾਲਾਂਕਿ ਕੁਝ ਲੋਕ ਬੋਲਦੇ ਵੀ ਆ, ਪਰ ਕੀ ਤੁਸੀਂ ਇਹ ਮਹਿਸੂਸ ਕਰਦੇ ਹੋ, ਕਿਉਂਕਿ ਇੱਥੇ ਮੈਂ ਦੇਖਿਆ ਕਿ ਕਿਸੇ ਵੀ ਪੋਲੀਟੀਕਲ ਸਿਸਟਮ ਤੇ ਕੋਈ ਗੱਲਬਾਤ ਹੁੰਦੀ ਹੈ, ਕੋਈ ਨਵੀਂ ਗੱਲ ਆਉਂਦੀ ਹੈ, ਤਾਂ ਯੂਨੀਵਰਸਿਟੀ ਦਾ ਜਿਹੜਾ ਪੋਲੀਟੀਕਲ ਐਨਾਲਿਸਟ ਹੈ ਉਹ ਅਗਲੇ ਦਿਨ ਅਖਬਾਰ 'ਚ ਹੁੰਦਾ ਉਹਦਾ ਬਿਆਨ।
ਜੀ ਬਿਲਕੁਲ
ਉੱਥੇ ਨਹੀਂ ਹੁੰਦਾ, ਉਹਦੀਆਂ ਬੰਦਿਸ਼ਾਂ ਨੇ। ਤੁਸੀਂ ਆਪ ਪਿਛਲੇ ਪਿੱਛੇ ਯੂਨੀਵਰਸਿਟੀ 'ਚ ਕੰਮ ਕੀਤਾ, ਤੁਹਾਨੂੰ ਪਤਾ ਹੈ।
ਜੀ।
ਉਹਦੇ ਬਾਰੇ ਦੱਸੋ ਕਿ ਸਾਡਾ ਜਿਹੜਾ ਬੁੱਧੀਜੀਵੀ ਵਰਗ ਹੈ ਉਹ ਸਾਡੇ ਪਾਣੀਆਂ ਤੇ ਜਾਂ ਇਹ ਹੋਰ ਜਿਹੜੇ ਮੁੱਦੇ ਨੇ, ਸਾਡੇ ਲੋਕ ਕਾਲੀਆਂ ਝੰਡੀਆਂ ਚੱਕ ਕੇ ਉੱਥੇ ਚੌਂਕਾਂ 'ਚ ਬੈਠੇ ਆ, ਉਹ ਕਿੱਥੇ ਨੇ?
ਦਾ ਪੋਲੀਟੀਕਲ ਸਿਸਟਮ ਹੈ, ਸਾਡਾ ਸਰਕਾਰੀ ਸਿਸਟਮ ਹੈ, the way it is set up, ਕਿ ਉਹ ਇਹ ਅਲਾਉ ਕਰਦਾ ਕਿ ਇੱਕ ਜਰਨਲਿਸਟ ਜਾਂ ਕੋਈ ਇਨਸਾਨ ਫੋਨ ਚੱਕੇ ਕਿ professor of environment science, Punjab University, Punjabi University, Punjab ਖੇਤੀਬਾੜੀ ਯੂਨੀਵਰਸਿਟੀ, ਤੇ ਉਹ ਨਾਲ ਦੀ ਨਾਲ ਆਪਣਾ ਕੋਟ ਕਰਨ ਕਿ ਮੇਰਾ ਡੇਟਾ ਇਹ ਕਹਿੰਦਾ ਕਿਉਂ ਹੋਣਾ ਚਾਹੀਦਾ, ਇੱਥੇ ਇੱਥੇ ਗਲਤੀਆਂ ਹੋਈਆਂ।
ਹੂੰ ਹੂੰ
ਉਹਨੂੰ ਐਕੈਡੈਮਿਕ ਫਰੀਡਮ ਕਹਿੰਦੇ ਆ। ਕੀ ਸਾਡੇ ਐਕੈਡੈਮਿਕ ਫਰੀਡਮ ਹੈਗੀ ਹੈ?
ਹਾਂਜੀ। ਹੂੰ ਹੂੰ
ਕੀ ਸਾਡੇ ਜੇ ਕੋਈ ਪੋਲੀਟੀਕਲ ਮੁੱਦਾ ਹੋ ਗਿਆ, ਕਿਸੇ ਮੰਤਰੀ ਨੇ ਰਿਜ਼ਾਈਨ ਕਰਤਾ, ਕੋਈ ਸਰਕਾਰ ਟੁੱਟ ਗਈ, ਕੋਈ ਜੋੜ ਤੋੜ ਹੋ ਗਿਆ, ਕੀ ਕੋਈ ਵੀ ਜਰਨਲਿਸਟ ਫੋਨ ਚੱਕ ਕੇ ਕਿਸੇ ਪੋਲੀਟੀਕਲ ਸਾਇੰਸ ਦੇ ਪ੍ਰੋਫੈਸਰ ਨੂੰ ਨਾਲ ਦੀ ਨਾਲ ਉਹਨਾਂ ਦਾ ਕੋਟ ਲੈ ਸਕਦਾ ਹੈ ਜਾਂ ਉਹਨਾਂ ਤੇ ਕੋਈ ਦਬਾਅ ਹੈ?
ਹੂੰ ਹੂੰ
ਉਹ ਸਿਸਟਮ ਜਿੰਨਾ ਚਿਰ ਉਹ ਜਿਹੜੀ ਹੈ ਆਜ਼ਾਦੀ ਨਹੀਂ ਹੈ, ਉਹ ਫਰੀਡਮ ਨਹੀਂ ਹੈ, ਮੇਰਾ ਖਿਆਲ ਓਨਾ ਚਿਰ ਅਸੀਂ ਜਿਹੜੀ ਇਨਫੋਰਮੇਸ਼ਨ ਦੇ ਫਲੋ ਨੂੰ, ਕਮਿਊਨੀਕੇਸ਼ਨ ਨੂੰ ਅਸੀਂ ਰੋਕ ਰਹੇ ਹਾਂ, ਤੋੜ ਰਹੇ ਹਾਂ, ਤੇ ਅਸੀਂ ਵਿਕਾਸ ਨੂੰ ਰੋਕ ਰਹੇ ਹਾਂ, ਅਸੀਂ ਤਰੱਕੀ ਨੂੰ ਰੋਕ ਰਹੇ ਹਾਂ।
ਸੋ ਕੱਲੀ ਇਨਫੋਰਸਮੈਂਟ ਦੀ ਗੱਲ ਨਹੀਂ ਹੈਗੀ, ਸੋ ਤੁਸੀਂ ਅਵੇਅਰਨੈਸ ਦੀ ਗੱਲ ਕਰਦੇ ਹੋ, ਤੁਸੀਂ ਉਸ ਵਿਚਾਰਾਂ ਦੀ ਆਜ਼ਾਦੀ ਦੀ ਗੱਲ ਕਰ ਰਹੇ ਹੋ।
ਜੀ
ਐਂਡ ਮੈਨੂੰ ਲੱਗਦਾ ਸ਼ਾਇਦ ਇਹੀ ਕਾਰਨ ਹੈ ਕਿ ਲੋਕ ਸੜਕਾਂ ਤੇ ਬੈਠੇ ਨੇ ਜਾਂ ਲੋਕਾਂ ਨੂੰ ਸੜਕਾਂ ਤੇ ਬੈਠੇ ਲਈ ਮਜਬੂਰ ਹੋਣਾ ਪੈ ਰਿਹਾ।
ਜੀ।
ਸੋ ਇਹ ਤਾਂ ਚਲੋ ਦੇਖੋ ਸਿਸਟਮ ਇੱਕ ਦਿਨ 'ਚ ਨਹੀਂ ਬਦਲਦਾ ਨਾ, ਪਰ ਤੁਸੀਂ ਵੀ ਪੰਜਾਬ 'ਚ ਬਹੁਤਾ ਸਮਾਂ ਗੁਜ਼ਾਰਿਆ, ਤੁਸੀਂ ਉਸੇ ਸ਼ਹਿਰ 'ਚ ਗੁਜ਼ਾਰਿਆ ਜਿੱਥੇ ਬੁੱਢਾ ਨਾਲਾ ਮੌਜੂਦ ਹੈ ਨਾ।
ਜੀ।
ਤੁਸੀਂ ਕੀ ਸਮਝਦੇ ਹੋ ਕਿ ਇਹ ਜਿਹੜਾ ਜਿਹੜਾ ਇਹ ਸਾਰੇ ਮਸਲੇ ਨੇ ਇਹ ਕਿੰਨੇ ਕੁ ਗੰਭੀਰ ਨੇ? ਸਾਡੇ ਧਰਮ 'ਚ ਸਾਡੇ ਗੁਰੂਆਂ ਨੇ ਪਾਣੀ ਦੀ ਜਿਹੜੀ ਵੇਖੋ ਪਵਿੱਤਰਤਾ ਤੇ ਕਿੱਡੀਆਂ ਵੱਡੀਆਂ ਗੱਲਾਂ ਕਹੀਆਂ ਨੇ। ਤੁਸੀਂ ਕੀ ਮਹਿਸੂਸ ਕਰਦੇ ਹੋ ਕਿ ਇਹ ਅਸੀਂ ਸਹੀ ਦਿਸ਼ਾ ਨੂੰ ਜਾ ਰਹੇ ਹਾਂ?
ਮੈਨੂੰ ਪਤਾ ਕੀ ਲੱਗਦਾ, ਮੈਂ ਹਮੇਸ਼ਾ ਬੱਚਿਆਂ ਬਾਰੇ ਸੋਚਦਾ ਕਿਉਂਕਿ ਮੈਂ ਅਧਿਆਪਕ ਰਿਹਾ। ਮੈਨੂੰ ਇਹ ਲੱਗਦਾ ਜਦੋਂ ਅਸੀਂ ਸਟੂਡੈਂਟ ਹੁੰਦੇ ਸੀ, ਅਸੀਂ ਕਿਸ ਤਰ੍ਹਾਂ ਦੇ ਮੁੱਦੇ ਵਿਚਾਰਦੇ ਹੁੰਦੇ ਸੀ ਕਿ ਸਾਡੇ ਹੋਸਟਲ ਦੇ ਵਿੱਚ ਟੂਟੀ ਨਹੀਂ ਚੱਲਦੀ, ਸਾਡੇ ਆ ਸਫਾਈ ਹੈ ਨਹੀਂ, ਇਸ ਤਰ੍ਹਾਂ ਦੇ ਮੁੱਦੇ, ਤੇ ਕਿਸ ਤਰ੍ਹਾਂ ਦੀ ਸਟੂਡੈਂਟ ਲੀਡਰਸ਼ਿਪ ਹੁੰਦੀ ਸੀ। ਪਹਿਲੀ ਤੇ ਗੱਲ ਸਟੂਡੈਂਟ ਲੀਡਰਸ਼ਿਪ ਹੈ ਹੀ ਨਹੀਂ। ਮੈਨੂੰ ਇਹ ਲੱਗਦਾ ਕਿ ਬੜੇ ਲੰਮੇ ਸਮੇਂ ਤੋਂ ਪੰਜਾਬ ਦੇ ਵਿੱਚ ਤਾਂ ਸ਼ਾਇਦ ਯੂਨੀਵਰਸਿਟੀਆਂ ਦੇ ਵਿੱਚ ਕੋਈ ਫਾਰਮਲ ਇਲੈਕਸ਼ਨ ਸਿਸਟਮ ਹੀ ਨਹੀਂ ਹੈਗਾ, ਹਨਾ।
ਪਹਿਲੀ ਤਾਂ ਗੱਲ ਇਹ ਹੈ ਕਿ ਉਹ ਜਿਹੜੀ ਯੂਥ ਹੈ, ਯੂਥ ਨੂੰ ਅਸੀਂ ਕੀ ਜਿਹੜੇ ਸਾਡੀ ਲਾਈਫ ਦੇ ਇੰਪੋਰਟੈਂਟ ਮੁੱਦੇ ਆ ਉਹਨਾਂ ਦੇ ਨਾਲ ਵਾਹ ਵਾਸਤਾ ਉਹਨਾਂ ਦਾ ਕੋਈ ਹੈਗਾ? ਅਸੀਂ ਉਹਨਾਂ ਨੂੰ ਇਨਕਰੇਜ ਕਰ ਰਹੇ ਹਾਂ ਜਾਂ ਅਸੀਂ ਐਕੈਡੈਮਿਕਲੀ ਇੰਨਾ ਫੋਕਸਡ ਹੈ ਕਿ ਅਸੀਂ ਫਲਾਨੀ ਆ ਮੈਥਮੈਟਿਕਸ ਦੀ ਕਲਾਸ ਲਾ ਰਹੇ ਹਾਂ, ਅਸੀਂ ਫਲਾਨੀ ਕਲਾਸ ਲਾ ਰਹੇ ਹਾਂ, ਅਸੀਂ ਪੇਪਰ ਦਿੱਤਾ, ਨੰਬਰ ਲੈ ਲਏ ਤੇ ਨੌਕਰੀ। ਜਿਹੜੀ ਯੂਥ ਹੈ, ਯੂਥ ਨੇ ਇਸ ਸੁਸਾਇਟੀ ਨੂੰ ਕੱਲ੍ਹ ਨੂੰ ਸੰਭਾਲਣਾ ਹੈ, ਤਾਂ ਉਹ ਯੂਥ ਕਿੰਨੀ ਕੁ ਅਵੇਅਰ ਹੈ, ਉਸ ਯੂਥ ਦੀ ਇਨਵੋਲਵਮੈਂਟ ਕਿੰਨੀ ਕੁ ਹੈ? ਮੈਨੂੰ ਤਾਂ ਐਂ ਲੱਗਦਾ ਬਿਲਕੁਲ ਨਹੀਂ ਸੀ। ਮੈਨੂੰ ਤਾਂ ਐਂ ਲੱਗਦਾ ਕਿ ਸਕੂਲਾਂ 'ਚ ਵੀ ਹੋਣਾ ਚਾਹੀਦਾ। ਇੱਥੇ ਸਾਡੇ ਵਿਧਾਨ ਸਭਾ ਦੇ ਬਾਹਰ ਇੱਕ ਐਨਵਾਇਰਮੈਂਟ ਨਾਲ ਸੰਬੰਧਿਤ ਰੈਲੀ ਹੋਈ ਕੁਝ ਸਾਲ ਪਹਿਲਾਂ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਬੱਚੇ ਉੱਥੇ ਸੀਗੇ। ਹੁਣ ਉਹ ਬੱਚੇ ਕੋਈ ਪੋਸਟਰ ਬਣਾ ਕੇ ਲਿਆਇਆ ਹੈ, ਕੋਈ ਬੱਚਾ ਉੱਥੇ ਲੈਕਚਰ ਦੇ ਰਿਹਾ ਛੋਟਾ। ਮੈਂ ਕਾਲਜ ਦੀ ਗੱਲ ਨਹੀਂ ਕਰ ਰਿਹਾ, ਮੈਂ ਸਕੂਲਾਂ ਦੀ ਗੱਲ ਕਰ ਰਿਹਾ। ਇੱਥੇ ਬੱਚੇ ਇੰਨੇ ਜ਼ਿਆਦਾ ਅਵੇਅਰ ਨੇ ਐਂਡ ਉਹ ਇਕੱਠੇ ਹੋ ਕੇ ਆਪਦੀ ਆਰਗੇਨਾਈਜੇਸ਼ਨ ਬਣਾ ਕੇ ਸੋਸ਼ਲ ਮੀਡੀਆ ਤੇ ਉਹ ਕਹਿੰਦੇ ਆ ਕਿ ਆਹ ਚੀਜ਼ ਲੈ ਕੇ ਆਓ, ਤੁਹਾਡੇ ਪਲੇਟਫਾਰਮ ਦੇ ਵਿੱਚ ਆਹ ਚੀਜ਼ ਹੋਣੀ ਚਾਹੀਦੀ ਹੈ, ਤੁਹਾਡੀ ਗਵਰਨਮੈਂਟ ਇਸ ਮੁੱਦੇ ਤੇ ਕੀ ਕਰ ਰਹੀ ਹੈ। ਕਿਉਂਕਿ ਜਿਹੜੀ ਪੁਰਾਣੀ ਪੀੜ੍ਹੀ ਹੈ ਅਸੀਂ ਅਵੇਸਲੇ ਹਾਂ, ਪਰ ਜਿਹੜੀ ਨਵੀਂ ਪੀੜ੍ਹੀ ਹੈ ਸਾਰੇ ਮੁਲਕਾਂ ਦੇ ਵਿੱਚ ਹੀ ਉਹ ਐਨਵਾਇਰਮੈਂਟ ਪ੍ਰਤੀ ਚੇਤਨ ਹੈ। ਕਿ ਅਸੀਂ ਉਹਨਾਂ ਨੂੰ ਹਵਾ ਦੇ ਰਹੇ ਹਾਂ, ਕਿ ਅਸੀਂ ਉਹਨਾਂ ਨੂੰ ਇਨਕਰੇਜ ਕਰ ਰਹੇ ਹਾਂ, ਮੋਟੀਵੇਟ ਕਰ ਰਹੇ ਹਾਂ ਐਂਡ ਉਹਨਾਂ ਨੂੰ ਪਾਰਟ ਬਣਾ ਰਹੇ ਹਾਂ ਸਾਰੀ ਸਟੋਰੀ ਦਾ?
ਹਾਂਜੀ,
ਮੈਨੂੰ ਇਹ ਲੱਗਦਾ ਸਾਨੂੰ ਬਣਾਉਣਾ ਚਾਹੀਦਾ, ਅਦਰਵਾਈਜ਼ ਅਸੀਂ ਇਸ ਰਾਹ ਤੁਰ ਨਹੀਂ ਸਕਦੇ, ਅਸੀਂ ਸਹੀ ਰਾਹ ਤੁਰ ਨਹੀਂ ਸਕਦੇ ਜਿੰਨਾ ਚਿਰ ਲੋਕਾਂ ਦੀ ਇਨਵੋਲਵਮੈਂਟ ਨਹੀਂ ਹੋਊਗੀ। ਤੇ ਦੂਸਰੀ ਗੱਲ ਇਹ ਵੀ ਹੈ ਕਿ ਲੋਕ ਸਿਰਫ ਇੱਕ ਵੋਟਰ ਨਹੀਂ ਹੈ, ਜਿਹੜਾ ਸਾਡਾ ਇੱਕ ਸਿਸਟਮ ਬਣਿਆ ਹੋਇਆ ਹੈ। ਹੁਣ ਤੁਸੀਂ ਇਲੈਕਟ ਤਾਂ ਕਰ ਲਈ ਲੋਕ, ਸਰਕਾਰੀ ਅਦਾਰੇ ਵੀ ਹੈਗੇ ਆ, ਪਰ ਹਰ ਸਰਕਾਰੀ ਅਦਾਰਾ, ਹਰ ਮਹਿਕਮਾ, ਉਹਨਾਂ ਦਾ ਇੱਕ ਗਵਰਨਿੰਗ ਬੋਰਡ ਹੈ ਜਿੱਥੇ ਫਿਰ ਲੋਕਾਂ ਨੂੰ ਲਾਇਆ ਜਾਂਦਾ। ਆਮ ਤੌਰ ਤੇ ਉਹ ਪੋਲੀਟੀਕਲ ਪੋਜੀਸ਼ਨਾਂ ਹੁੰਦੀਆਂ। ਹੁਣ ਤੁਸੀਂ ਆਪਣੇ ਆਪ ਤੋਂ ਇਹ ਸਵਾਲ ਪੁੱਛੋ ਕਿ ਪੋਲੀਟੀਕਲ ਪੋਜੀਸ਼ਨਾਂ ਤੇ ਯੂਨੀਵਰਸਿਟੀਆਂ ਦੇ ਬੋਰਡ ਤੇ ਕੌਣ ਲੱਗਦਾ? ਪੰਜਾਹ ਸੱਠ ਸੱਠ ਸੱਤਰਾਂ ਸੱਤਰਾਂ ਕਿੱਲਿਆਂ ਵਾਲੇ ਜਿਹੜੇ ਉਹ ਢਾਠੀਆਂ ਬੰਨ੍ਹ ਕੇ ਮੁੱਛਾਂ ਗੋਲ ਕਰਕੇ ਰੱਖਦੇ ਆ ਉਹ ਲੱਗਦੇ ਆ, ਜਾਂ ਉਹ ਜਿਹੜੇ ਵਾਕਈ ਚਿੰਤਤ ਨੇ, ਜਿਨ੍ਹਾਂ ਕੋਲੇ ਕੋਈ ਗਿਆਨ ਹੈ, ਜਿਨ੍ਹਾਂ ਕੋਲੇ ਕੋਈ ਪੈਸ਼ਨ ਹੈ, ਜਿਨ੍ਹਾਂ ਦੇ ਦਿਲ ਦੇ ਵਿੱਚ ਕੋਈ ਪੀੜ ਹੈਗੀ ਹੈ ਕਿ ਅਸੀਂ ਇਸ ਐਨਵਾਇਰਮੈਂਟ ਦੇ ਮੁੱਦੇ ਤੇ ਕੰਮ ਕਰਨਾ, ਅਸੀਂ ਖੇਤੀ ਦੇ, ਅਸੀਂ ਫੂਡ ਸਿਕਿਉਰਿਟੀ ਤੇ, ਅਸੀਂ politics ਤੇ, ਅਸੀਂ ਕਿਸੇ ਵੀ ਸਾਇੰਸ ਐਂਡ ਟੈਕਨੋਲੋਜੀ ਦੇ ਫੀਲਡ ਦੇ ਵਿੱਚ ਅਸੀਂ ਕੋਈ ਸੁਧਾਰ ਲੈ ਕੇ ਆਉਣਾ, ਅਸੀਂ ਐਜੂਕੇਸ਼ਨ ਦੇ ਵਿੱਚ ਸੁਧਾਰ ਲੈ ਕੇ ਆਉਣਾ, ਅਸੀਂ ਸਪੋਰਟਸ ਦੇ ਵਿੱਚ ਸੁਧਾਰ ਲੈ ਕੇ ਆਉਣਾ, ਉਹਨਾਂ ਬੋਰਡਾਂ ਤੇ ਕਿਹਨੂੰ ਲਾਇਆ ਜਾਂਦਾ ਤੇ ਕੌਣ ਲਾਉਂਦਾ?
ਹਾਂਜੀ,
ਉਹ ਅਗੇਨ ਫਿਰ it falls back on the political world. ਮੈਂ ਇੱਕ ਚੁਣਿਆ ਹੋਇਆ ਨੁਮਾਇੰਦਾ ਹਾਂ। ਜੇ ਹੁਣ ਮੈਂ ਮੈਨੂੰ ਕਦੇ ਇਹ ਮੌਕਾ ਮਿਲਦਾ ਹੈ ਕਿ ਮੈਂ ਕਿਸੇ ਬੋਰਡ ਤੇ ਕਿਸੇ ਸੱਜਣ ਨੂੰ ਲਾ ਸਕਦਾ ਜਾਂ ਲਵਾ ਸਕਦਾ, ਅਪੁਆਇੰਟ ਕਰ ਸਕਦਾ, ਤਾਂ ਮੈਨੂੰ ਕਰਨਾ ਤਾਂ ਇਹ ਚਾਹੀਦਾ ਕਿ ਜੇ ਕੋਈ ਖੇਤੀਬਾੜੀ ਦਾ ਬੋਰਡ ਹੈ ਤਾਂ ਉੱਥੇ ਉਹ ਬੰਦਾ ਲਾਇਆ ਜਾਵੇ ਜਿਹਨੂੰ ਖੇਤੀ ਦਾ ਗਿਆਨ ਹੈ। ਤੇ ਜੇ ਮੈਂ ਉਸ ਬੰਦੇ ਨੂੰ ਲਾਉਣਾ ਜਿਹਨੇ ਮੈਨੂੰ ਵੋਟਾਂ ਦੇ ਵਿੱਚ ਇਲੈਕਸ਼ਨ ਫੰਡ ਦਿੱਤਾ ਸੀ, ਤਾਂ ਫਿਰ ਤਾਂ ਰੱਬ ਹੀ ਰਾਖਾ ਹੈ।
ਪਰ ਸੱਚ ਜਾਣਿਓ, ਇਹ ਹੋ ਰਿਹਾ, ਇਹ ਸਾਡੇ ਆਪਣੇ ਘਰੇ ਵੀ ਹੋ ਰਿਹਾ ਹੈ, ਇਹ ਸਾਡੇ Panjaab 'ਚ ਵੀ ਹੋ ਰਿਹਾ ਹੈ, ਇਹ ਬਾਹਰ ਵੀ ਹੋ ਰਿਹਾ, ਜਿੱਥੇ ਅਸੀਂ ਬੈਠੇ ਹਾਂ ਉੱਥੇ ਵੀ ਹੋ ਰਿਹਾ। ਸਾਨੂੰ ਇਸ ਚੀਜ਼ ਬਾਰੇ ਅਵੇਅਰ ਹੋਣਾ ਪਊਗਾ, ਲੋਕਾਂ ਨੂੰ ਪਾਰਟੀਸਪੇਟ ਕਰਨਾ ਪਊਗਾ, ਲੋਕਾਂ ਨੂੰ ਕਾਲ ਆਊਟ ਕਰਨਾ ਪਊਗਾ ਕਿ ਆਹ ਚੀਜ਼ਾਂ ਗਲਤ ਨੇ। ਜਦੋਂ ਤੁਸੀਂ ਲੋਕਾਂ ਨੂੰ ਇੱਕ ਲੋਕਾਂ ਦਾ ਕੋਈ ਨੁਮਾਇੰਦਾ ਚੁਣਦੇ ਆ, ਉਹ ਕੌਣ ਵਿਧਾਨ ਸਭਾ 'ਚ ਜਾ ਕੇ ਬੈਠਦਾ, ਕੌਣ ਪਾਰਲੀਮੈਂਟ 'ਚ ਜਾ ਕੇ ਬੈਠਦਾ, ਕੌਣ ਸਿਟੀ ਹਾਲ 'ਚ ਜਾ ਕੇ ਬੈਠਦਾ, ਉਹ ਮੈਟਰ ਕਰਦਾ। ਕਿਉਂਕਿ ਅਸੀਂ ਅਸਲ 'ਚ ਮੋਰੀ ਵਾਲੀ ਬਾਲਟੀ ਚੱਕੀ ਫਿਰਦੇ ਹਾਂ, ਉਹਦੇ 'ਚ ਪਾਣੀ ਹੋਰ ਪਾਈ ਜਾਂਦੇ ਹਾਂ, ਪਰ ਬਾਲਟੀ 'ਚ ਮੋਰੀਆਂ ਨੇ। ਜਿੰਨਾ ਚਿਰ ਅਸੀਂ ਉਹ ਬਾਲਟੀ 'ਚ ਮੋਰੀਆਂ ਬੰਦ ਨਹੀਂ ਕਰਦੇ, ਓਨਾ ਚਿਰ ਉਹ ਬਾਲਟੀ ਭਰਨੀ ਨਹੀਂ, ਜਿੰਨਾ ਮਰਜ਼ੀ ਜ਼ੋਰ ਲਾ।
ਬਿਲਕੁਲ ਜੀ। ਇੱਕ ਲਾਸਟ ਗੱਲ ਕਰਦਾ ਹਾਂ, ਸਮੇਂ ਦੀ ਬੰਦਿਸ਼ ਹੈ। ਤੁਸੀਂ ਕਿਸਾਨਾਂ ਬਾਰੇ ਗੱਲ ਕੀਤੀ ਹੈ, ਸੋ ਜਿਹੜਾ ਦਰਿਆਵਾਂ ਦਾ ਮੁੱਦਾ ਹੈ, ਉਹਦੇ 'ਚ ਹੁਣ ਦੇਖੋ ਉਹ ਪਾਣੀ ਪੀਣ ਵਾਸਤੇ ਵੀ ਲੋਕਾਂ ਨੇ ਵਰਤਣਾ, ਉਹ ਖੇਤਾਂ 'ਚ ਵੀ ਆਉਣਾ ਹੈ। ਮੈਂ ਪਿੱਛੇ ਜੇ Panjaab ਖੇਤੀ ਨੀਤੀ ਦਾ ਖਰੜਾ ਪੜ੍ਹ ਰਿਹਾ ਸੀ ਤਾਂ ਉਹਦੇ 'ਚ ਇੱਕ ਰੈਕਮੈਂਡੇਸ਼ਨ ਸੀ ਕਿ Panjaab ਪੋਲੂਸ਼ਨ ਕੰਟਰੋਲ ਬੋਰਡ ਦੇ ਵਿੱਚ ਇੱਕ ਪ੍ਰਤੀਨਿਧ ਕਿਸਾਨਾਂ ਦਾ ਹੋਣਾ ਚਾਹੀਦਾ ਹੈ। ਤੁਸੀਂ ਇੱਥੇ ਬਾਰੇ ਜ਼ਿਕਰ ਕੀਤਾ ਹੈ, ਦੱਸੋ ਕਿ ਇੱਥੇ ਜਿਹੜੀਆਂ ਇਹੋ ਜਿਹੀਆਂ ਕੋਈ ਗੱਲਾਂ ਬਾਤਾਂ ਨੇ, ਉੱਥੇ ਜਿਹੜੇ ਬੋਰਡ ਬਣਦੇ ਆ, ਇੱਥੇ ਮੈਨੀਟੋਬਾ ਦੀ ਗੱਲ ਕਰਦੇ ਆ, ਉਹਦੇ 'ਚ ਕਿਸਾਨਾਂ ਦੇ ਪ੍ਰਤੀਨਿਧ ਹੁੰਦੇ ਆ?
ਬਿਲਕੁਲ ਹੁੰਦੇ ਆ। ਇੱਥੇ ਜਿਹੜੇ ਏ ਬੀ ਸੀਜ਼ ਨੇ, ਏਜੰਸੀਜ਼, ਬੋਰਡਸ ਐਂਡ ਕਮਿਸ਼ਨਸ ਹੁੰਦੇ ਨੇ, ਉਹਦੇ ਵਿੱਚ ਨੋਮੀਨੇਸ਼ਨਸ ਲਈਆਂ ਜਾਂਦੀਆਂ ਨੇ। ਤੁਸੀਂ ਆਪਣੇ ਆਪ ਨੂੰ ਨੋਮੀਨੇਟ ਕਰ ਸਕਦੇ ਹੋ, ਆਪਣੇ ਕਿਸੇ ਦੋਸਤ ਨੂੰ, ਨੋਨ ਬੰਦੇ ਨੂੰ, ਕਮਿਊਨਿਟੀ ਮੈਂਬਰ ਨੂੰ ਨੋਮੀਨੇਟ ਕਰ ਸਕਦੇ ਹੋ। ਤੇ ਸਰਕਾਰਾਂ ਦਾ ਇਹ ਫਰਜ਼ ਬਣਦਾ ਹੈ ਕਿ ਸਹੀ ਬੰਦੇ ਨੂੰ ਸਹੀ ਪੋਜੀਸ਼ਨ ਤੇ ਲਾਓ, ਕਿਉਂਕਿ ਕਈ ਵਾਰੀ ਮੈਨੂੰ ਵੀ ਇਹ ਕਦੇ ਮੌਕਾ ਮਿਲਿਆ ਕਿ ਜਦੋਂ ਤੁਸੀਂ ਕਿਸੇ ਬੋਰਡ ਦੀ ਮੀਟਿੰਗ ਦੇ ਵਿੱਚ ਜਾਂਦੇ ਆ ਤਾਂ ਉਹ ਤੁਹਾਨੂੰ ਦੋ ਸੌ ਪੇਜਾਂ ਦਾ ਇੱਕ ਰਿਪੋਰਟ ਪਹਿਲਾਂ ਦੇ ਦਿੰਦੇ ਆ ਕਿ ਆਹ ਰਿਪੋਰਟ ਡਿਸਕਸ ਹੋਣੀ ਹੈ ਇਸ ਮੀਟਿੰਗ ਦੇ ਵਿੱਚ, ਉਹ ਤੁਹਾਨੂੰ ਪੜ੍ਹ ਕੇ ਜਾਣੇ ਪੈਂਦੇ ਆ। ਹੁਣ ਜੇ ਮੇਰੇ ਵਰਗੇ ਨੂੰ ਇਹ ਸਮਝ ਹੀ ਨਹੀਂ ਕਿ ਪਾਣੀਆਂ ਦਾ ਮੁੱਦਾ ਕੀ ਹੈ, ਐਨਵਾਇਰਮੈਂਟ ਦਾ ਮੁੱਦਾ ਕੀ ਹੈ, ਤਾਂ ਮੈਂ ਉਸ ਮੀਟਿੰਗ ਦੇ ਵਿੱਚ ਜਿਹੜੇ ਫੈਸਲੇ ਲੈਣੇ ਆ ਉਹ ਫਿਰ ਮੈਂ ਉਸੇ ਤਰ੍ਹਾਂ ਦੇ ਲਵਾਂਗਾ ਜਾਂ ਮੈਂ ਚੁੱਪ ਕਰਕੇ ਬੈਠਾ ਰਹੂੰਗਾ, ਡੰਬ ਬਣ ਕੇ ਬੈਠਾ ਰਹੂੰਗਾ। ਮੈਨੂੰ ਇਹ ਲੱਗਦਾ ਕਿ ਅਸੀਂ ਜੇ ਸਹੀ ਲੋਕਾਂ ਦੀ ਚੋਣ ਕਰ ਸਕਦੇ ਹਾਂ ਸਹੀ ਪੋਜੀਸ਼ਨਾਂ ਲਈ, ਜਿਹੜੀ ਸਿਸਟੈਮਿਕ ਜਿਹੜਾ ਜਿਹੜੀ ਕਰਪਸ਼ਨ ਹੈ ਉਹਦੇ ਅਗੇਂਸਟ ਅਸੀਂ ਡੇ ਵਨ ਤੋਂ, ਸਟੈਪ ਵਨ ਤੋਂ ਅਸੀਂ ਫਾਈਟ ਕਰ ਸਕਦੇ ਹਾਂ, ਤਾਂ ਇਹ ਦੇਸ਼, ਇਹ ਮੁਲਕ, ਇਹ ਸੁਸਾਇਟੀ ਬਹੁਤ ਸੋਹਣੀ ਹੋ ਸਕਦੀ ਹੈ।
ਮੈਨੂੰ ਲੱਗਦਾ ਸੀ ਕਿ ਗੱਲ ਇਨਫੋਰਸਮੈਂਟ ਤੇ ਵੱਧ ਹੋਊਗੀ, ਪਰ ਤੁਸੀਂ ਅਵੇਅਰਨੈਸ ਨੂੰ ਬਹੁਤ ਉੱਪਰ ਰੱਖਿਆ ਕਿ ਜਿਹੜੇ ਲੋਕ, ਲੋਕਾਂ ਦਾ ਜਾਗਣਾ ਐਂਡ ਉਹਨਾਂ ਲੋਕਾਂ ਦਾ ਜਾਗਣਾ ਜਿਹੜੇ ਇਹਨਾਂ ਮੁੱਦਿਆਂ ਤੇ ਕੰਮ ਕਰ ਰਹੇ ਆ, ਉਹਨਾਂ ਦਾ ਬੋਲਣਾ, ਉਹਨਾਂ ਦਾ ਫਰੀਡਮ ਆਫ ਐਕਸਪ੍ਰੈਸ਼ਨ ਦੀ ਗੱਲ ਕਰ ਲਓ, ਜਾਂ ਜਿਹੜੇ ਉਹ ਸਾਡੀਆਂ ਧਾਰਮਿਕ ਅਦਾਰੇ ਕਈ ਨੇ ਜਿਹੜੇ ਬਹੁਤ ਸੋਹਣਾ ਕੰਮ ਕਰ ਰਹੇ ਆ ਕਿ ਸਾਡੀ ਤਾਂ ਧਰਤੀ ਉਹ ਸੀ ਜਿਨ੍ਹਾਂ ਨੇ ਸਦਾ ਪਾਣੀਆਂ ਦੀ ਕਦਰ ਕੀਤੀ ਹੈ, ਸਾਡਾ ਤਾਂ ਨਾਂ ਹੀ ਪਾਣੀਆਂ ਤੋਂ ਨਾ, ਉਹਨਾਂ ਗੱਲਾਂ ਦੀ ਬਹੁਤ ਮਹੱਤਤਾ ਹੈ। ਸੋ ਬਰਾੜ ਸਾਹਿਬ, ਤੁਹਾਡਾ ਅੱਜ ਦੀ ਟਾਕ ਲਈ ਬਹੁਤ ਬਹੁਤ ਧੰਨਵਾਦ ਜੀ। ਅਗਲੀ ਵੀਡੀਓ 'ਚ ਕਿਸੇ ਨਵੇਂ ਮੁੱਦੇ ਨਾਲ ਤੁਹਾਡੇ ਸਾਹਮਣੇ ਫੇਰ ਅਸੀਂ ਪੇਸ਼ ਹੋਵਾਂਗੇ। ਤਦ ਤੱਕ ਲਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।